ਧੰਨਵਾਦ ਕਰਦੇ ਹਾਂ ਸਾਡੇ ਪਿੰਡ ਦਾ ਤੇ ਨਗਰ ਨਿਵਾਸੀ ਵੀਰਾਂ ਦਾ, ਸਾਡੇ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਇਹਨਾਂ ਨੇ ਸਾਡੀ ਉਮੀਦ ਤੋਂ ਵੱਧ ਕੇ ਬਹੁਤ ਜ਼ਿਆਦਾ ਇਹਨਾਂ ਨੇ ਸਾਡਾ ਸਹਿਯੋਗ ਦਿੱਤਾ, ਬਹੁਤ ਜ਼ਿਆਦਾ ਵਧੀਆ ਪ੍ਰਬੰਧ ਕੀਤਾ ਹੋਇਆ ਸੀ। ਸਾਨੂੰ ਬਹੁਤ ਵਧੀਆ ਲੱਗਿਆ ਤੇ ਸਾਨੂੰ ਵਿਛੜੀਆਂ ਸਾਰੇ ਧੀਆਂ ਨੂੰ ਦੁਬਾਰਾ ਇਹਨਾਂ ਨੇ ਵਾਪਸ ਮਿਲਾਇਆ ਤੇ ਬਹੁਤ ਬਹੁਤ ਧੰਨਵਾਦ ਕਰਦੇ ਤੇ ਅੱਗੇ ਵਾਸਤੇ ਵੀ ਇਹਨੂੰ ਅਸੀਂ ਮਿਲਾਉਂਦੇ ਰਹਿਣ। ਬਹੁਤ ਬਹੁਤ ਧੰਨਵਾਦ।
ਨਮਾਦਾ ਵਿੱਚ ਕੁੜੀਆਂ ਦਾ ਤੀਆਂ ਦਾ ਤਿਉਹਾਰ ਬਹੁਤ ਹੀ ਉਤਸ਼ਾਹ ਨਾਲ ਮਨਾਇਆ ਗਿਆ। ਸਾਡੀ ਉਮੀਦ ਤੋਂ ਵੱਧ ਕੇ ਇਹ ਤਿਉਹਾਰ ਮਨਾਇਆ ਗਿਆ। ਧੰਨਵਾਦ ਸਾਰਿਆਂ ਵੀਰਾਂ ਦਾ, ਸਾਰੇ ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਇੰਨਾ ਸਹਿਯੋਗ ਦਿੱਤਾ, ਜਿਨ੍ਹਾਂ ਨੇ 25-25 ਸਾਲਾਂ ਦੀਆਂ ਵਿਛੜੀਆਂ ਹੋਈਆਂ ਕੁੜੀਆਂ ਨੂੰ ਵੀ ਅੱਜ ਇਕੱਠਾ ਕਰਕੇ ਉਹਨਾਂ ਦੀ ਦਿਲਾਂ ਦੀ ਸਾਂਝ ਨੂੰ ਵਧਾਇਆ। ਇੰਨਾ ਉਮੀਦ ਕਰਦੇ ਹਾਂ ਵੀ ਅੱਗੇ ਤੋਂ ਵੀ ਇਹ ਸਾਰਾ ਪਿੰਡ ਰਲ ਕੇ ਐਸੇ ਤਰ੍ਹਾਂ ਅੱਗੇ ਤੋਂ ਵੀ ਕੁੜੀਆਂ ਦਾ ਤਿਉਹਾਰ ਮਨਾਊਗਾ ਤੇ ਵੱਧ ਚੜ੍ਹ ਕੇ ਕੁੜੀਆਂ ਹਿੱਸਾ ਵੀ ਪਾਉਣਗੀਆਂ। ਬਹੁਤ ਕੁੜੀਆਂ ਦੇ ਚਿਹਰੇ ਤੇ ਇੰਨਾ ਉਤਸ਼ਾਹ ਹੈ, ਅੱਜ ਇੰਨੇ ਚਿਰਾਂ ਬਾਅਦ ਮਿਲੀਆਂ ਨੇ, ਜਿਨ੍ਹਾਂ ਦਾ ਕੋਈ ਠਿਕਾਣਾ ਹੀ ਨਹੀਂ ਹੈਗਾ। ਵੀ ਵਿਛੜੀਆਂ ਚਿਰਾਂ ਦੀਆਂ ਬਹੁਤ, ਅਸੀਂ ਇਹੀ ਸੁੱਖ ਮੰਗਦੇ ਹਾਂ ਕਿ ਨਗਰੀ ਵੀਰਾਂ ਦੀ ਸੁੱਖਾਂ ਸਾਂਦਾਂ ਵਸਦੀ ਰਹੇ। ਧੰਨਵਾਦ।
ਸਾਡੇ ਪਿੰਡ ਨਮਾਦਾ ਵਿਖੇ ਤੀਆਂ ਦਾ ਬਹੁਤ ਵਧੀਆ ਤਿਉਹਾਰ ਮਨਾਇਆ ਗਿਆ। ਇਸ ਵਿੱਚ ਸਾਡੇ ਪਿੰਡ ਦੇ ਪੰਚਾਇਤ, ਮੇਲਾ ਕਮੇਟੀ ਤੇ ਹੋਰ ਨਗਰ ਵਾਸੀਆਂ ਵੱਲੋਂ ਬਹੁਤ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ। ਅਸੀਂ ਇਸ ਪਿੰਡ ਦੀ ਸਾਰੀਆਂ ਕੁੜੀਆਂ ਸੁੱਖ ਸ਼ਾਂਤੀ ਮੰਗਦੇ ਹਾਂ ਤੇ ਅਗਲੀ ਵਾਰ ਵੀ ਵਧੀਆ ਵੱਧ ਚੜ੍ਹ ਕੇ ਹਿੱਸਾ ਲਵਾਂਗੇ।